ਕਿਹੜੀ ਤੇਰੀ ਅਮੀਰੀ ਹੈ? ਆਪਣੇ ਲਈ ਤੂੰ ਬਿਜ਼ਨਸ ਖੋਲਿਆ ਹੋਇਆ, ਧਰਮ ਦੇ ਲਈ ਨਹੀਂ ਖੋਲਿਆ ਹੋਇਆ। ਧਰਮ ਤਾਂ ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੂੰ ਪ੍ਰਕਾਸ਼ ਕੀਤਾ, ਇਹ ਤੋਂ ਬਗੈਰ ਤਾਂ ਤੈਨੂੰ ਪੁੱਛਣਾ ਕਿਸੇ ਨੇ ਨਹੀਂ ਹੈ। ਇਹ ਤਾਂ ਲੋੜ ਹੈ, ਇਹ ਤਾਂ ਜ਼ਰੂਰਤ ਹੈ, ਪਰ ਮੰਨਦਾ ਨਹੀਂ ਹੈ ਕਿ ਅੱਜ ਦਾ ਸਮਾਂ ਹੈ ਭਾਈ ਕਿ ਭਾਵੇਂ ਸਾਰਾ ਕੁਝ ਵੇਚ ਵੱਟ ਦਈਏ, ਕਿ ਸਾਰਾ ਕੁਝ ਭਾਵੇਂ ਵੇਚ ਵੱਟ ਦਈਏ, ਕਿ ਸਾਤੋਂ ਸਿੱਖੀ ਨਿਭਾਈ ਜਾਵੇ, ਸਾਤੋਂ ਸੇਵਾ ਕਮਾਈ ਜਾਵੇ। ਇਹ ਤਾਂ ਮੌਕਾ ਭਾਈ, ਜਦੋਂ ਕੋਈ ਬਿਪਤਾ ਵਾਲਾ ਸਾਹਮਣੇ ਹੁੰਦਾ ਨਾ, ਉਦੋਂ ਆਪਣੇ ਆਪ ਨੂੰ ਇਹ ਸਮਝੋ ਕਿ ਗੁਰੂ ਨਾਨਕ ਸਾਹਿਬ ਨੇ ਮੈਨੂੰ ਵਡਭਾਗਾ ਸਮਝ ਕੇ ਸੇਵਾ ਕਰਨ ਦਾ ਸੁਭਾਗ ਬਖਸ਼ ਕੀਤਾ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਏ, ਦੋਨਾਂ ਵਾਸਤੇ ਆਏ ਹਨ। ਤੇ ਉਸ ਇਨਸਾਨ ਹੀ ਕੀ ਹੈ ਜਿਹੜਾ ਬਿਪਤਾ 'ਚ ਪਏ ਇਨਸਾਨ ਦਾ ਦੁੱਖ ਨਾ ਸਮਝ ਸਕੇ? ਉਹ ਬੰਦਿਆਂ 'ਚ ਹੀ ਨਹੀਂ ਆਉਂਦਾ, ਮਨੁੱਖ ਹੀ ਕੋਈ ਨਹੀਂ। ਕਿ ਚਾਰੋਂ ਤਰਫ ਦੇਖ ਰਹੇ ਆ, ਪਾਣੀ ਜਦੋਂ ਤੰਡ ਹੋਵੇ ਤੇ ਕਿਸੇ ਦਾ ਵੀ, ਇਹਨਾਂ ਨੂੰ ਕਹਿੰਦੇ ਜੀ ਸਰਕਾਰਾਂ ਦੀਆਂ ਨਾਕਾਮੀ ਹੈ। ਇਹੀ ਕਹਿੰਦੇ ਆ ਨਾ, ਸਰਕਾਰ ਦਾ ਪ੍ਰਮਾਤਮਾ ਨਾਲ ਸਿੱਧਾ ਕਨੈਕਸ਼ਨ ਹੈ ਤੇ ਕਹਿੰਦੇ ਰੱਬ ਮੀਂਹ ਪਵਾ ਦੇ, ਹਟਾ ਦੇ। ਨਾ ਭਾਈ ਉਹ ਪਾਉਂਦਾ ਨਾ ਹਟਾਉਂਦਾ। ਇਹ ਤੇਰਾ ਕੀਤਾ ਤੇਰਾ ਹੀ ਬੀਜਿਆ ਹੋਇਆ। ਇਹ ਜੋ ਕੁਝ ਹੁੰਦਾ ਨਾ, ਜਦੋਂ ਭਾਈ ਜਿਸ ਕੁਦਰਤ ਨੂੰ ਵਾਹਿਗੁਰੂ ਨੇ ਸਾਜਿਆ ਤੇਰੇ ਵਾਸਤੇ ਹੈ, ਵਿਗਾੜ ਕਰਨ ਵਾਲਾ ਤਾਂ ਤੂੰ ਹੀ ਹੈ ਨਾ। ਕਿ ਸਭ ਨੂੰ ਪਤਾ ਇਸ ਪਾਣੀ ਦਾ ਮੇਨ ਸਰੋਤ ਹੈ ਉਹ ਸਮੁੰਦਰ ਹੈ। ਬਾਰਿਸ਼ ਆ ਰਹੀ ਹੈ, ਇਹ ਸਮੁੰਦਰ ਤੋਂ ਹੀ ਆ ਰਹੀ ਹੈ। ਉਹ ਸਮੁੰਦਰ ਦੀ ਇੱਕ ਵਿਧੀ ਮੈਥਡ ਹੈ ਕਿ ਜਦੋਂ ਉੱਤੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਨਾ, ਪਾਣੀ ਗਰਮ ਹੋ ਕੇ ਭਾਫ਼ ਬਣ ਕੇ ਉੱਡਦਾ ਹੈ ਤੇ ਹਵਾ ਦੇ ਪ੍ਰੈਸ਼ਰ ਦੇ ਨਾਲ ਜਿੱਧਰ ਜਾਣਾ ਹੁੰਦਾ, ਜਿੱਥੇ ਪਹਾੜ ਹੁੰਦੇ ਉੱਚੇ ਉੱਚੇ, ਅਕਸਰ ਨੂੰ ਜ਼ਿਆਦਾ ਬਾਰਿਸ਼ ਉੱਥੇ ਹੁੰਦੀ ਹੈ ਨਾ। ਆਪਣੇ ਤਾਂ ਚਲੋ ਹੁਣ ਪੈਂਦੀ ਹੈ ਥੋੜੀ ਬਹੁਤ ਆ, ਕਿਤੇ ਚੀਰਾ ਪੂੰਜੀ ਵੱਲ ਜਾ ਕੇ ਦੇਖੋ, ਘਰ ਤੋਂ ਬਾਹਰ ਨਿਕਲਿਆ ਕਰੋ। ਜਾਂ ਹੁਣ ਤਾਂ ਭਾਈ ਐਸੇ ਬੜੇ ਸਾਧਨ ਆ ਚੁੱਕੇ, ਹੱਥ 'ਚ ਹੀ ਹੈ। ਥੋੜਾ ਫਿਲਮਾਂ ਤੋਂ ਧਿਆਨ ਛੱਡ ਕੇ, ਨਾਟਕਾਂ ਤੋਂ ਧਿਆਨ ਛੱਡ ਕੇ ਦੇਖਿਆ ਕਰੋ ਕਿ ਐਸੇ ਹੀ ਉਹਦੇ ਵਿੱਚ ਫੰਕਸ਼ਨ ਨੇ, ਪ੍ਰੋਗਰਾਮ ਨੇ, ਚੈਟ ਜੀਪੀਟੀ ਵਰਗੇ। ਉੱਥੇ ਤੁਸੀਂ ਬੋਲ ਕੇ ਦੱਸੋ ਪੰਜਾਬੀ 'ਚ, ਅੱਜ ਲੁਧਿਆਣੇ ਮੀਂਹ ਕਿੰਨਾ ਪੈਣਾ, ਉਹ ਜਦੀ ਸਾਰਾ ਕੁਝ ਦੱਸ ਦਿੰਦਾ। ਕਿੱਥੇ ਨੁਕਸਾਨ ਹੋ ਰਿਹਾ ਵਾ, ਅਸੀਂ ਕਿਵੇਂ ਬਚੀਏ, ਅਸੀਂ ਦੂਸਰਿਆਂ ਨੂੰ ਕਿਵੇਂ ਬਚਾਈਏ, ਹਰ ਇੱਕ ਗੱਲ ਦਾ ਸਵਾਲ ਦਾ ਜਵਾਬ ਦਿੰਦਾ ਤੁਹਾਡੇ ਦਾ। ਪਰ ਸਾਡਾ ਧਿਆਨ ਤਾਂ ਬਈ ਫਿਲਮਾਂ ਵੱਲ ਹੁੰਦਾ ਹੈ, ਗੰਦਮੰਦ ਦੇਖਣੇ ਆ, ਚੰਗੀ ਚੀਜ਼ ਦੇਖਣੀ ਕੋਈ ਨਹੀਂ। ਤੇ ਜੇ ਦੇਖੋਗੇ, ਜੇ ਪੜ੍ਹੇ ਲਿਖੇ ਹੋ ਭਾਈ, ਸਮਝਦਾਰ ਹੋ, ਇੱਥੇ ਬੈਠੇ ਬੈਠੇ ਕਿਹੜੀ ਮਰਜ਼ੀ ਗੱਲ ਦਾ ਹੱਲ, ਭਾਵੇਂ ਗੁਰਬਾਣੀ ਦੀ ਕੋਈ ਪੰਕਤੀ ਹੈ, ਬੋਲ ਕੇ ਦੱਸ ਦਿਓ ਕਿ ਮੈਂ ਇਸ ਪੰਕਤੀ ਦੇ ਮੈਨੂੰ ਅਰਥ ਨਹੀਂ ਪਤਾ, ਉਹ ਉਵੇਂ ਪੰਜਾਬੀ 'ਚ ਉਵੇਂ ਹੀ ਦੱਸ ਦਿੰਦਾ। ਜਿਹੜੀ ਭਾਸ਼ਾ ਤੁਹਾਨੂੰ ਆਉਂਦੀ ਉਵੇਂ ਬੋਲ ਕੇ ਦੱਸ ਦਿੰਦਾ, ਉਹ ਲਿਖ ਕੇ ਦੱਸ ਦਿੰਦਾ, ਪੜ੍ਹ ਲੈ ਭਾਵੇਂ ਸੁਣ ਲੈ।
ਬੜਾ ਗਿਆਨ ਆ ਭਾਈ ਇਹ ਹੱਥ ਦੇ ਵਿੱਚ, ਮੋਬਾਈਲ ਦੇ ਵਿੱਚ, ਪਰ ਲੱਭੋਗੇ ਤਾਂ ਹੀ ਹੈ ਨਾ ਕਿ ਇਹੀ ਸਰੋਵਰ ਹੈ ਇੱਕ ਜਿਹਦੇ ਵਿੱਚ ਹੰਸ ਨੇ ਹੀਰੇ ਮੋਤੀ ਲੱਭਣੇ ਆ ਤੇ ਬੰਗਲੇ ਨੇ ਜੋ ਆਪਾਂ ਵਾਂ ਕਿ ਬੰਗਲੇ ਨੇ ਉਹ ਚੋਂ ਸਿਰਫ ਡੱਡੂਆਂ ਮੱਛੀਆਂ ਲੱਭਣੀਆਂ ਹੁੰਦੀਆਂ। ਵਾਸਾ ਇੱਕੋ ਹੀ ਜਗ੍ਹਾ ਤੇ ਹੈ ਦੋਨਾਂ ਦਾ, ਉੱਥੇ ਹੀ ਹੰਸ ਰਹਿੰਦੇ ਆ, ਉੱਥੇ ਹੀ ਬੰਗਲੇ ਰਹਿੰਦੇ ਆ, ਰੰਗ ਦੋਨਾਂ ਦੇ ਇੱਕੋ ਹੀ ਹੈ, ਪਰ ਇੱਕ ਡੱਡੂ ਲੱਭਦਾ, ਮੱਛੀਆਂ ਲੱਭਦਾ, ਦੂਸਰਾ ਉਹਦੇ ਵਿੱਚੋਂ ਹੀਰੇ ਮੋਤੀ ਲੱਭਦਾ। ਉਵੇਂ ਇਹ ਸੰਸਾਰ ਹੈ, ਹਰ ਸੁੱਖ ਦੇ ਵਿੱਚ ਦੁੱਖ ਹੈ, ਦੁੱਖ ਦੇ ਵਿੱਚ ਸੁੱਖ ਹੈ। ਕਿ ਜੋ ਸਾਡੇ ਹੱਥ ਵਿੱਚ ਆਏ ਇਹਦੇ ਵਿੱਚ ਜਿੰਨਾ ਮਰਜ਼ੀ ਗਿਆਨ ਲੱਭ ਲਓ ਭਾਈ। ਹੁਣ ਕਿਤਾਬਾਂ ਚੱਕਣ ਦੀ ਵੀ ਲੋੜ ਨਹੀਂ, ਗ੍ਰੰਥ ਚੱਕਣ ਦੀ ਲੋੜ ਨਹੀਂ ਹੈ, ਬਸ ਜੋ ਤੁਹਾਡੇ ਮਨ 'ਚ ਆ ਗਿਆ ਵੀ ਆਹ ਦੇਖਣਾ, ਨਿਤਨੇਮ ਤੁਸੀਂ ਕਰਨਾ, ਗੁਟਕਾ ਸਾਹਿਬ ਅੱਗੇ ਹੱਥ ਪਾਉਣਾ ਸੀ ਨਾ, ਉਹ ਤਾਂ ਬਸ ਮੈਂ ਜਿੱਥੇ ਬੈਠੇ ਹੋ ਆਰੰਭ ਕਰ ਦੋ ਭਾਈ। ਬੱਸ 'ਚ ਬੈਠੇ ਆ, ਸਫ਼ਰ ਕਰਦੇ ਆ, ਕਿਤੇ ਜਾਂਦੇ ਆ, ਘਰ ਦੇ ਕੰਮ ਕਾਰ ਕਰਦੇ ਆ, ਲਾ ਕੇ ਸੁਣ ਲਓ। ਪਰ ਨਹੀਂ ਭਾਈ, ਸੁਣਨੇ ਤਾਂ ਅਸੀਂ ਗਾਣੇ ਹੁੰਦੇ, ਜਿਹੜੇ ਮਰ ਗਏ ਉਹਨਾਂ ਨੂੰ ਸੁਣੀ ਜਾਂਦੇ ਕਿ ਲਾ ਲਾ ਕੈਸਟਾਂ ਉਹਨਾਂ ਦੇ ਸੁਣੀ ਜਾਂਦੇ ਭਾਈ। ਧਰਮ ਦੀ ਗੱਲ ਕਰਿਆ ਕਰੋ, ਇਨਸਾਨੀਅਤ ਦੀ ਗੱਲ ਕਰਿਆ ਕਰੋ, ਸਮਝਿਆ ਕਰੋ, ਧਰਮ ਨਾਲ ਹੀ ਤੁਹਾਡਾ ਬੇੜਾ ਪਾਰ ਹੋਣਾ। ਅੱਜ ਜੋ ਬੇੜਾ ਗਰਕ ਹੋਇਆ ਨਾ, ਜੋ ਕੁਝ ਹੋ ਰਿਹਾ ਹੈ, ਇਹ ਤੇ ਨਾ ਤਾਂ ਕਿਸੇ ਸਰਕਾਰ ਦਾ, ਇਹ ਤਾਂ ਆਫਤ ਹੈ। ਕੁਦਰਤ ਨੇ ਨਹੀਂ ਪਾਈ, ਕੁਦਰਤ ਤੋਂ ਤੁਸੀਂ ਪਵਾਈ ਹੈ। ਹੁਣ ਸਮੁੰਦਰ ਚੋਂ ਪਾਣੀ ਉੱਠਣ ਦਾ ਕਾਰਨ ਇਹ ਹੈ ਕਿ ਸੂਰਜ ਦੀਆਂ ਕਿਰਨਾਂ ਪੈਂਦੀਆਂ, ਉਹ ਇੱਕ ਮੈਥਡ ਦੇ ਨਾਲ ਪੈਂਦੀਆਂ, ਹਿਸਾਬ ਕਿਤਾਬ ਦੇ ਕੈਲਕੂਲੇਸ਼ਨ ਦੇ ਹਿਸਾਬ ਨਾਲ ਪੈਂਦੀਆਂ ਨੇ। ਭਾਵ ਉਹ ਵਾਹਿਗੁਰੂ ਦਾ ਸਿਧਾਂਤ ਹੈ ਵੀ ਸੂਰਜ ਇਸ ਤਰ੍ਹਾਂ ਜਾਵੇਗਾ, ਜੋ ਸਭ ਕੁਝ ਹੈ, ਸਭ ਕੁਝ ਉਹਦੇ ਅਧੀਨ ਹੈ। ਪਰ ਜਿਹੜੇ ਭਾਈ ਤੁਸੀਂ ਉਹਦੇ ਵਿੱਚ ਸਮੁੰਦਰ ਦੇ ਵਿੱਚ ਪੁੱਠੇ ਸਿੱਧੇ ਜਿਹਨੇ ਇਹਦੇ ਵਿੱਚ ਕੈਮੀਕਲ ਸਿੱਟਦੇ ਹੋ, ਬੰਬ ਸਿੱਟਦੇ ਹੋ, ਤੇ ਭਾਈ ਜਿਸ ਨੇ ਭਾਈ ਪੂਰੇ ਸ਼ਹਿਰਾਂ ਦੇ ਸ਼ਹਿਰ ਉਡਾ ਦਿੱਤੇ ਬੰਬਾਂ ਜਿਸ ਨੇ, ਉਹ ਤਾਂ ਖਤਰਨਾਕ ਤੋਂ ਖਤਰਨਾਕ ਇੱਕ ਬੰਬ ਦੁਨੀਆ ਤਬਾਹ, ਉਹ ਗੱਲ ਹੈ ਤਾਂ ਕਿ ਜਦੋਂ ਉਸ ਨੂੰ ਸਮੁੰਦਰ 'ਤੇ ਸਿੱਟਦੇ ਆ ਤੇ ਉਹਦੇ ਵਿੱਚੋਂ ਭਾਈ ਉਹ ਪਾਣੀ ਅੱਗ ਬਣ ਜਾਂਦਾ ਪੂਰਾ, ਉੱਚੀਆਂ ਉੱਚੀਆਂ ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠਦੀਆਂ ਆ, ਕੋਈ ਮਾੜਿਆਂ ਮੋਟਿਆਂ ਨਹੀਂ, ਪਹਾੜਾਂ ਵਾਂਗ ਉੱਚੀਆਂ ਉੱਚੀਆਂ। ਤੇ ਜਦੋਂ ਇੰਨਾ ਕੁਛ ਉਹਦੇ ਵਿੱਚ ਉੱਠਣਾ ਤੇ ਪਾਣੀ ਹੱਦ ਤੋਂ ਵੱਧ ਗਰਮ ਹੋ ਕੇ ਭਾਫ ਬਣ ਕੇ ਉੱਡਣਾ, ਤੇ ਆਹੀ ਕੁਛ ਹੋਣਾ ਕਿ ਜੋ ਅਸੀਂ ਕਿਤੇ ਹੋ ਰਹੇ ਹਾਂ, ਕਿਸੇ ਦਾ ਕੀਤਾ ਨਹੀਂ ਹੋਇਆ, ਸਾਡਾ ਆਪਦਾ ਕੀਤਾ ਹੁੰਦਾ। ਕਿ ਹੁਣ ਐਸੇ ਦੇਸਾਂ ਵਿਦੇਸਾਂ ਜੋ ਜਾਂਦੇ ਨੇ, ਜਿਨ੍ਹਾਂ ਨੂੰ ਭਾਈ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਕਦੇ ਦੇਖੀਏ ਕਿ ਜੇ ਇੱਕ ਛੋਟਾ ਜਿਹਾ ਨਾ ਆਪਾਂ ਤਾਂ ਜੋ ਹੱਥ ਚ ਆਉਂਦਾ, ਜੋ ਖਾਂਦੇ ਆ, ਖਾਧਾ, ਜਦੀ ਗੋਲ ਮੋਲ ਕੀਤਾ, ਸੁੱਟ ਦਿੱਤਾ ਜਿੱਥੇ ਮਰਜ਼ੀ ਸੜਕ ਤੇ। ਬਾਹਰ ਦੇਸ਼ਾਂ ਦੇ ਵਿੱਚ ਸਿੰਗਾਪੁਰ ਦੀਆਂ ਸੜਕਾਂ ਜਿਹਨੇ ਦੇਖੀਆਂ ਨੇ ਨਾ, ਕਿ ਦਾਸ ਨੂੰ ਤਾਂ ਵਾਹਿਗੁਰੂ ਗੁਰੂ ਨਾਨਕ ਜੀ ਨੇ ਇਹਦੀ ਕਿਰਪਾ ਕੀਤੀ ਹੈ, ਦੁਨੀਆ ਦੇ ਕੋਨੇ-ਕੋਨੇ 'ਚ ਘੁਮਾ ਲਿਆ।
ਤੇ ਉੱਥੇ ਦਾ ਜੋ ਕਾਨੂੰਨ ਹੈ ਨਾ ਕਿ ਉੱਥੇ ਦੀਆਂ ਸੜਕਾਂ ਇੱਦਾਂ ਨੇ, ਭਾਵੇਂ ਉੱਥੇ ਰੋਟੀ ਰੱਖ ਕੇ ਖਾ ਲੈ, ਇੰਨੀ ਸਾਫ਼ ਸਫਾਈ ਹੈ ਉੱਥੇ, ਗੰਦਗੀ ਦਾ ਨਾਮੋ ਨਿਸ਼ਾਨ ਨਹੀਂ। ਜੇ ਤੁਸੀਂ ਇੱਕ ਗਲਤੀ ਨਾਲ, ਆਹ ਟੌਫੀ ਛੋਟੀ ਜਿਹੀ ਹੁੰਦੀ ਹੈ, ਇਹਦਾ ਰੈਪਰ ਕਿੰਨਾ, ਚਾਹੇ ਛੋਟਾ ਜਿਹਾ ਕਰਕੇ ਇਹਨਾਂ ਨੂੰ ਗੋਲ ਮੋਲ ਕਰਕੇ ਥੱਲੇ ਸੁੱਟ ਦਿਓ, ਜੇ ਕਿਤੇ ਉਹ ਵੀ ਸੁੱਟ ਦਿੱਤਾ ਨਾ, ਸਿੱਧਾ ਹੀ ਉਸ ਸਮੇਂ ਦੇ ਉੱਤੇ, ਕਿ ਉਸ ਸਮੇਂ ਦੀ ਜਦੋਂ ਗੱਲ ਹੈ, ਜਦੋਂ ਉਦੋਂ ਅਸੀਂ ਗਏ ਸੀ, ਉਦੋਂ ਭਾਈ ਉਹ ਡੇਢ ਸੌ ਡਾਲਰ ਲੈਂਦੇ ਹੁੰਦੇ ਸੀ ਸਿੰਗਾਪੁਰ ਦਾ। ਭਾਵ ਉਦੋਂ ਉਹਦਾ ਹਿਸਾਬ ਕਿਤਾਬ ਜੇ ਇਸ ਤਰ੍ਹਾਂ ਸੀ, ਕੁਛ ਪੰਦਰਾਂ ਸੌ ਤਿੰਨ ਹਜ਼ਾਰ ਰੁਪਏ ਬਣਦਾ ਹੁੰਦਾ ਸੀ ਉਦੋਂ। ਵੀ ਇੰਨਾ ਜੇ ਇੰਨੀ ਗਲਤੀ, ਇੱਥੇ ਅਸੀਂ ਪਤਾ ਨਹੀਂ ਜਿਹੜਾ ਜੀ ਕੁਛ ਆਉਂਦਾ ਨਾਲੀਆਂ 'ਚ ਸੁੱਟੀ ਜਾਣਾ, ਕੱਪੜੇ ਲੱਤੇ ਜੋ ਕੁਛ ਵੀ ਗੰਦ ਹੈ, ਹੁਣ ਵਿਖਿਆ ਨਹੀਂ ਕਰ ਸਕਦੇ ਕੀ ਕੀ ਕੁਛ ਸੁੱਟਦੇ ਹੋ ਤੁਸੀਂ ਉਹਦੇ। ਪਾਣੀ ਬੰਦ ਹੋ ਗਏ ਆ, ਪੰਚਾਇਤ ਤਾਂ ਸੁੱਤੀ ਪਈ ਹੈ। ਹਾਂ ਵੀ ਸੁੱਤੀ ਪਈ ਹੈ, ਤੈਨੂੰ ਦੇਖਿਆ ਨਹੀਂ ਗੰਦ ਸੁੱਟਦੇ ਨੂੰ ਉਹਨੇ। ਕਿ ਜੋ ਵੀ ਸਾਡੇ ਹੱਥ ਵਿੱਚ ਆਉਂਦਾ ਫਿਰ ਭਾਈ ਬਲੋਕਿੰਗ, ਉਹ ਨਾਲੀਆਂ ਨੇ ਤੇ ਪਾਣੀ ਸਲੋ ਹੋਣਾ ਹੀ ਹੈ। ਜੇ ਉਹ ਸਾਫ਼ ਹੋਣ, ਕੇਵਲ ਤੋਂ ਕੇਵਲ ਪਾਣੀ ਵਾਸਤੇ ਰੱਖੀਏ, ਵਿੱਚ ਪਾਣੀ ਨਿਕਲੇ ਇਕੱਲਾ, ਤੇ ਪਾਣੀ ਭਾਈ ਜਿਵੇਂ ਆਵੇ ਤਿਉਂ ਜਾਊਗਾ। ਪਰ ਅਸੀਂ ਤਾਂ ਭਾਈ ਆਪਣੀਆਂ ਮਨ ਮਰਜ਼ੀਆਂ ਕਰਨੀਆਂ ਨੇ ਤੇ ਦੋਸ਼ ਫਿਰ ਹੁਣ ਕਹਿਣਗੇ ਨਾ ਵਾਹਿਗੁਰੂ ਨੇ ਬੜਾ ਕਹਿਰ ਕੀਤਾ। ਵੈਸੇ ਹੀ ਸਾਡਾ ਸੁਭਾਅ ਹੁੰਦਾ ਕਿ ਜਦੋਂ ਕੁਛ ਮਾੜਾ ਹੁੰਦਾ ਨਾ, ਵੀ ਵਾਹਿਗੁਰੂ ਨੇ ਬੜਾ ਹੀ ਭਾਣਾ ਗਲਤ ਵਰਤਾ ਦਿੱਤਾ, ਵੀ ਵਾਹਿਗੁਰੂ ਨੇ ਇਹ ਨਹੀਂ ਚਾਹੀਦਾ। ਹੁਣ ਵੀ ਕਹਿੰਦੇ ਵਾਹਿਗੁਰੂ ਮਿਹਰ ਕਰ, ਕਿਉਂ ਕਰੇ, ਜਿੱਥੇ ਜਾ ਕੇ ਅਰਦਾਸਾਂ ਕਰਦੇ ਹੋ ਜਗ੍ਹਾ ਡੁੱਬੀਆਂ ਪਈਆਂ ਨੇ, ਨਾ ਕੋਈ ਮੰਦਰ, ਨਾ ਕੋਈ ਗੁਰਦੁਆਰਾ, ਨਾ ਕੋਈ ਮਸਜਿਦ, ਸਾਰੇ ਤਹਿਸ ਨਹਿਸ ਹੋਏ ਪਏ ਨੇ, ਪਾਣੀ ਨਾਲ ਭਰੇ ਪਏ ਨੇ। ਪਹਾੜਾਂ ਤੇ ਮੰਦਰ ਜਿੱਥੇ ਮਾਤਾ ਕੋਲ ਆਪਣੇ ਸੁੱਖਾਂ ਪੂਰੀਆਂ ਕਰਨ ਜਾਂਦੇ ਹੋ, ਉਹ ਰੁੜੇ ਫਿਰਦੇ ਨੇ। ਕਿ ਜਿੱਥੇ ਤੁਸੀਂ ਭਾਈ ਜਾਂਦੇ ਹੋ, ਵਾਹ ਵੀ ਮਨੀਕਰਨ ਦਾ ਦੇਖ ਲਓ ਨਜ਼ਾਰਾ, ਬਚਣਾ ਮੁਸ਼ਕਲ ਹੋਇਆ ਪਿਆ ਉੱਥੋਂ ਦੀ। ਜਿੱਥੇ ਅਸੀਂ ਜਾਂਦੇ ਹਾਂ ਕਿ ਸਾਡੇ ਤੇ ਵਾਹਿਗੁਰੂ ਕਿਰਪਾ ਕਰੇ, ਉੱਥੇ ਆਪਦੀ ਕਿਰਪਾ ਆਪ ਨਹੀਂ ਹੁੰਦੀ ਭਾਈ। ਵਾਹਿਗੁਰੂ ਕੋਈ ਦਖਲਅੰਦਾਜ਼ੀ ਨਹੀਂ ਕਰਦਾ ਕਿ ਪਰਮਾਤਮਾ ਉਹ ਇੰਟਰਫੇਅਰ ਨਹੀਂ ਕਰਦਾ, ਉਹ ਸਿਰਫ ਸੁਣਦਾ ਭਗਤਾਂ ਦੀ ਹੈ ਕਿ ਰੱਬ ਦੇ ਪਿਆਰਿਆਂ ਦੀ। ਤੇ ਰੱਬ ਦੇ ਪਿਆਰੇ ਆ ਉਹ ਹਮੇਸ਼ਾ ਆਨੰਦ 'ਚ ਖੁਸ਼ ਹੋ, ਉਹ ਹਮੇਸ਼ਾ ਹੀ ਸੁੱਖ 'ਚ ਨੇ, ਉਹ ਹਮੇਸ਼ਾ ਹੀ ਖੁਸ਼ੀ ਹੈ। ਵਾਹਿਗੁਰੂ ਆਨੰਦ 'ਚ ਆ ਬਈ, ਤੂੰ ਮੀਂਹ ਪਾ ਰਿਹਾ, ਧੁੱਪ ਪਾ ਰਿਹਾ, ਵੀ ਤੇਰੇ ਭਾਣੇ ਤੇਰਾ ਕੀ ਆ ਮਿੱਠਾ ਲਾਗੇ। ਉਹ ਤਾਂ ਅੱਜ ਵੀ ਭਾਵੇਂ ਉਹਨਾਂ ਸਾਰਾ ਕੁਝ ਤਬਾਹ ਹੋ ਗਏ ਆ, ਪਰ ਫਿਰ ਵੀ ਕਹਿੰਦੇ ਆ ਵਾਹਿਗੁਰੂ ਦੀ ਰਜ਼ਾ ਸੀ ਭਾਈ, ਉਹਦੀ ਮਰਜ਼ੀ ਹੈ, ਸਾਡੇ ਕਰਮ ਸੀ, ਬਾਕੀ ਕਰਮ ਸਾਡੇ ਨੇ ਭਾਈ, ਕਰਮ ਅਸੀਂ ਕੀਤੇ ਹੋਏ ਨੇ, ਮਾੜਾ ਅਸੀਂ ਕੀਤਾ ਹੋਇਆ। ਕਿਹਨੇ ਕਿਹਾ ਸੀ ਭਾਈ ਕਿ ਦਰਖਤਾਂ ਨੂੰ ਛਾਂਗੀ ਜਾਓ, ਵੱਢੀ ਜਾਓ? ਠੀਕ ਆ, ਪੁਰਾਣੇ ਸੀ ਵੱਢ ਲਏ, ਪਰ ਨਵੇਂ ਕਿਹਨੇ ਲਾਉਣੇ ਆ? ਨਵੇਂ ਤਾਂ ਭਾਈ ਅਸੀਂ ਤੁਰੇ ਤੁਰੇ ਜਾਂਦੇ ਜਾ ਕੇ ਉਹਨਾਂ ਨੂੰ ਖਿੱਚ ਦਿੰਨੇ ਆ ਉਹਦੀ ਨਿੱਕੇ ਨਿੱਕਿਆਂ ਨੂੰ, ਆਹ ਕਿਹਨੇ ਲਾਤਾ, ਫਾਹਾ ਵੱਢਤਾ, ਮੇਰੇ ਖੇਤ 'ਚ ਕਣਕ ਨਹੀਂ ਹੋਣੀ। ਹੁਣ ਦੇਖ ਕੀ ਕੁਛ ਹੁੰਦਾ ਵਾ ਕਿ ਜਦੋਂ ਕੁਦਰਤ ਨਾਲ ਖਿਲਵਾੜ ਕਰੋ ਉਦੋਂ ਤਾਂ ਥੋੜਾ ਜਿਹਾ ਨੁਕਸਾਨ ਹੁੰਦਾ ਨਾ।
ਤੇ ਹੁਣ ਦੇਖੋ ਜਿਹੜਾ ਨੁਕਸਾਨ ਹੋ ਰਿਹਾ, ਇਹ ਸਾਡੇ ਕੰਢੇ ਬੀਜੇ ਹੋਏ ਆ। ਕਹਿੰਦੇ ਪੱਕੇ ਕਰ ਦੋ ਦਰਿਆਵਾਂ ਦੇ ਕੰਢੇ। ਭਲਿਓ ਮਾਣਸੋ, ਥੋੜਾ ਪੜ੍ਹੇ ਲਿਖੇ ਹੁੰਦੇ, ਦਰਿਆਵਾਂ ਦੇ ਕੰਢੇ ਕਦੇ ਪੱਕੇ ਹੁੰਦੇ ਹੀ ਨਹੀਂ। ਜੇ ਪੱਕੇ ਹੋਣ ਭਾਈ, ਜੇ ਉਹ 'ਚ ਪਾਣੀ ਭਰਿਆ ਪਿਆ ਹੋਵੇ, ਇੱਕੋ ਲਖਤ ਟੁੱਟ ਜਾਣ, ਕਿੰਨਾ ਨੁਕਸਾਨ। ਹੁਣ ਤਾਂ ਪਤਾ ਲੱਗਦਾ ਵੀ ਹੌਲੀ ਹੌਲੀ ਚੜ੍ਹਦਾ ਤਾਂ ਨੂੰ ਪਾਣੀ ਆਉਂਦਾ ਵਾ ਤੇ ਬੰਦਾ ਬਚਾਅ ਕਰ ਲੈਂਦਾ। ਇਹ ਵੀ ਭਾਈ ਵਿਗਿਆਨਕ ਤੱਥ ਹੁੰਦੇ ਆ। ਸਿਆਣੇ ਕਹਿੰਦੇ ਆ, ਕਹਿੰਦੇ ਨਹਿਰਾਂ ਸੁੱਕੀਆਂ ਪਈਆਂ। ਜੇ ਕਿਤੇ ਦੋ ਦਿਨ ਸਕੂਲ ਗਿਆ ਹੁੰਦਾ ਨਾ, ਪਤਾ ਲੱਗ ਜਾਂਦਾ ਕਿ ਕਿਉਂ ਸੁੱਕੀਆਂ ਰੱਖੀਆਂ ਹੋਈਆਂ ਭਾਈ। ਇਹ ਘਰੇਲੂ ਪਾਣੀ ਭਾਵ ਖੇਤੀਬਾੜੀ ਵਾਸਤੇ ਹੁੰਦਾ ਨਹਿਰਾਂ ਦੇ ਵਿੱਚ ਪਾਣੀ। ਇਹ ਕਾਰਨ ਹੁੰਦਾ ਨਾ, ਫਸਲਾਂ ਸਿੰਜਦੇ ਆ, ਪੀਣ ਵਾਸਤੇ ਜਾਂ ਹੋਰ ਕੰਮਾਂ ਵਾਸਤੇ ਵਰਤਦੇ ਆ। ਇਹਦੇ ਵਿੱਚ ਜਿੰਨੀ ਆ ਬਾੜ ਆਈ ਆ, ਇਹਦਾ ਜੇ ਕਿਤੇ ਗੇਟ ਖੋਲ੍ਹਤਾ ਨਾ, ਆ ਜਿਹੜੇ ਮਾੜੇ ਮੋਟੇ ਸੁੱਕ ਪੱਕੇ 'ਚ ਬੈਠੇ ਆ, ਇਹ ਤੋਂ ਵੀ ਜਾਵਾਂਗੇ। ਉਹ ਨਹਿਰਾਂ 'ਚ ਇੰਨੀ ਸਮਰੱਥਾ ਨਹੀਂ ਹੁੰਦੀ ਕਿ ਉਹ ਬਾੜ ਦਾ ਪਾਣੀ ਸੰਭਾਲ ਲੈਣ। ਉਹ ਤਾਂ ਭਾਈ ਜਿਵੇਂ ਹੁਣ ਨਾਲੀਆਂ ਦੇ ਵਿੱਚ, ਇਹਦੇ ਵਿੱਚ ਆਪਾਂ ਮੋਟਰ ਦਾ ਪਾਣੀ ਥੋੜ੍ਹੀ ਪਾ ਸਕਦੇ। ਉਹ ਤਾਂ ਬਣੀਆਂ ਉਸ ਹਿਸਾਬ ਦੇ ਨਾਲ ਨੇ ਭਾਈ। ਉਸ ਤਰ੍ਹਾਂ ਨਹਿਰਾਂ ਉਸ ਹਿਸਾਬ ਨਾਲ ਬਣੀਆਂ ਕਿ ਇਹ ਤਾਂ ਭਾਈ ਤੁਹਾਡੇ ਨਿੱਤ ਪ੍ਰਤੀ ਜੋ ਤੁਸੀਂ ਕਾਰਜ ਕਰਦੇ ਹੋ ਖੇਤੀਬਾੜੀ ਵਾਸਤੇ ਜਾਂ ਪੀਣ ਵਾਸਤੇ ਪਾਣੀ ਲੈ ਸਕਦੇ ਹੋ, ਪਰ ਇਹ 'ਚ ਇਹ ਨਹੀਂ ਛੱਡ ਸਕਦੇ। ਜੇ ਛੱਡ ਦਿੱਤਾ ਬਸ ਸਾਰੇ ਪਾਸੇ ਮਹਾਂਪਰਲੋ ਹੀ ਹੈ ਫਿਰ। ਕਿਨਾਰੇ ਕੱਚੇ ਹੁੰਦੇ ਨੇ। ਹੁਣ ਜਿੱਥੇ ਲੋਕ ਮੱਝਾਂ ਵਾੜਦੇ ਨੇ, ਉਹ ਕਿਨਾਰੇ ਕਿਤੇ ਪੱਕੇ ਨੇ? ਅਸੀਂ ਆਪ ਹੀ ਤੋੜੇ ਹੋਏ ਨੇ। ਦੋ ਦੇਣਾ ਕਿ ਵਾਹਿਗੁਰੂ ਆ ਜਾਓ, ਟੀਮਾਂ ਭੇਜ ਦਿਓ, ਅਸੀਂ ਡੁੱਬਦੇ ਆਂ। ਆਹੀ ਹਾਲ ਸਾਡੇ ਆ ਭਾਈ। ਕਿਹਨੇ ਕਿਹਾ ਸੀ ਭਾਈ ਉਸ ਦਰਿਆ ਦੇ ਵਿੱਚ ਤੁਹਾਨੂੰ ਖੇਤੀ ਕਰਨ ਨੂੰ, ਜੋ ਤੁਹਾਡੀ ਜ਼ਮੀਨ ਹੈ ਹੀ ਨਹੀਂ। ਹੁਣ ਵੀ ਦੇਖੋ, ਜੋ ਤੁਹਾਡੀ ਨਹੀਂ ਹੁੰਦੀ ਨਾ, ਜਿਉਂ ਵੱਟਾਂ ਵੱਢਣ ਲੱਗਣਗੇ ਨਾਲ ਆ ਜਿੰਨੀਆਂ ਸੜਕਾਂ ਜਾਂਦੀਆਂ, ਆਪਣੇ ਹੀ ਦੇਖ ਲਿਆ ਕਰੋ ਇੱਥੇ ਕਿ ਨਿੱਕੀਆਂ ਨਿੱਕੀਆਂ ਜਿਹੜੀਆਂ ਪਈਆਂ, ਕਿਤੇ ਵੱਡੇ ਵੱਡੇ ਪਹੇ ਹੁੰਦੇ ਸੀ ਨਾ, ਨਿੱਕੀ ਨਿੱਕੀਆਂ ਖਾਲੀਆਂ ਜਿਹੀਆਂ ਬਣਾਤੀਆਂ। ਉਹ ਭਾਈ ਜੇ ਤੇਰਾ ਕਿੱਲੇ ਦੀ ਜ਼ਮੀਨਾਂ ਨਹੀਂ ਸਰਿਆ ਤੇ ਇੱਕ ਦੋ ਇੰਚ ਰੋਜ਼ ਵੱਢੇਗਾ ਤਾਂ ਨਾ ਕੀ ਬਣੂਗਾ? ਸਾਰੀ ਵੱਢ ਲਾ, ਫਿਰ ਕੀ ਹੋ ਜਾਏਗਾ? ਫਿਰ ਕਿਹੜਾ ਤੂੰ ਅੰਬਾਨੀ ਬਣ ਜਾਏਗਾ? ਪਰ ਤਨ ਦੋਖ, ਪਰਾਇਆ ਧਨ ਦੋਖ ਹੈ, ਦੁੱਖ ਹੈ, ਦੁੱਖ ਹੀ ਦਿੰਦਾ, ਬਾਕੀ ਦੁੱਖ ਦਿੰਦਾ ਵਾ। ਅਸੀਂ ਇੱਕ ਪਾਸੇ ਪੁੱਠੇ ਤਰੀਕਿਆਂ ਨਾਲ ਕਮਾਉਂਦੇ ਹਾਂ, ਰੱਬ ਦੂਸਰੇ ਪਾਸੇ ਕੱਢ ਵੀ ਲੈਂਦਾ ਭਾਈ। ਆ ਜੋ ਕੋਈ ਨੁਕਸਾਨ ਹੋ ਰਿਹਾ, ਵੈਰ ਨੂੰ ਕੱਢਣਾ ਆਉਂਦਾ ਫਿਰ। ਤੂੰ ਕਰ ਸਹੀ ਮਾੜੇ ਕੰਮ, ਪਰ ਤਨ ਦੋਖ ਕਿਛ ਪਾਪ ਨਾ ਫੇੜੇ। ਜੇ ਨਹੀਂ ਕਰੇਗਾ ਹੁਕਮ ਭਾਣੇ ਚ ਰਹੇਗਾ, ਜਮ ਜੰਦਾਰ ਨਾ ਆਵੇ ਨੇੜੇ। ਗੱਲ ਚੱਲ ਰਹੀ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਇਹੀ ਪੰਕਤੀ ਦੀ ਆਪਾਂ ਅਰਥ ਸ਼ੁਰੂਆਤ ਕੀਤੀ ਸੀ, ਪਰ ਤਨ ਦੋਖ ਕਿ ਪਰਾਇਆ ਧਨ। ਜਿਹੜੇ ਡੁੱਬਦੇ ਆ ਉਹ ਤਾਂ ਚੱਲ ਲੈਣ ਉੱਥੇ ਭਾਈ, ਭੁੱਖਾ ਤਾਂ ਬੈਠੇ ਭਾਈ ਲੈਣ ਦੇ ਵਿੱਚ ਪੰਕਤੀ ਲੱਗੀ ਹੈ, ਰੱਜਿਆ ਵੀ ਬੈਠਾ, ਡੋਲੂ ਲੈ ਕੇ ਬੈਠਾ, ਬਰਤਨ ਲੈ ਕੇ ਬੈਠਾ, ਪਾ ਦਿਓ ਜੀ ਭਾਈ, ਇਹ ਤਾਂ ਭੁੱਖਿਆਂ ਵਾਸਤੇ ਆ।
ਤੂੰ ਤਾਂ ਰੱਜਿਆ ਹੋਇਆ, ਤੈਨੂੰ ਕਾਹਦੇ ਵਾਸਤੇ ਚਾਹੀਦਾ ਵਾ? ਉਵੇਂ ਹੁਣ ਉੱਥੇ ਹੋ ਰਹੇ ਆ, ਦਿਖਾ ਰਹੇ ਸੀ ਕਿ ਜਿਨ੍ਹਾਂ ਨੂੰ ਬਾਕੀ ਭੁੱਖ ਆ ਜਾਂ ਉਹਨਾਂ ਤੇ ਬਿਪਤਾ ਹੈਗੀ ਹੈ, ਜਿਵੇਂ ਆਈ ਚਲੋ ਬਿਪਤਾ ਭਾਈ ਸਾਨੂੰ ਤਾਂ ਸੇਵਾ ਕਰਨੀ ਚਾਹੀਦੀ ਹੈ, ਸਭ ਨੂੰ ਰਲ ਮਿਲ ਕੇ, ਕੋਈ ਭੇਦ ਭਾਵ ਨਹੀਂ ਹੈ। ਆ ਦੇਖਿਆ ਨਾ ਪੋਲੀਟੀਕਲ ਪਾਰਟੀ, ਬਸ ਦੋ ਕੁ ਬਿਸਕੁਟ ਹੱਥ 'ਚ ਫੜ ਕੇ ਗਏ ਆ ਸਾਡੇ ਜੀ ਐਮ ਐਲ ਏ ਸਾਹਿਬ ਗਏ ਆ, ਇਹ ਗਏ ਨੇ, ਸਾਨੂੰ ਮੌਕਾ ਦਿੱਤਾ ਹੁੰਦਾ, ਦਿੱਤਾ ਸੀ ਭਾਈ, ਬਥੇਰਾ ਦਿੱਤਾ ਸੀ, ਸੱਤਰ ਸਾਲ ਤੁਸੀਂ ਬੈਠੇ ਰਹੇ ਹੋ। ਜੇ ਚੰਗੇ ਹੁੰਦੇ ਲੋਕ ਧੱਕੇ ਨਾ ਮਾਰਦੇ, ਇੰਨੀ ਤੁਹਾਡੀ ਪੱਤ ਨਾ ਰੁਲਦੀ। ਹੁਣ ਤਾਂ ਬਹੁਤ ਕੁਝ ਕਹੋਗੇ, ਦੁਨੀਆ ਸਿਆਣੀ ਹੈ ਭਾਈ, ਜਿਹੜਾ ਕੋਈ ਮਰਜ਼ੀ ਕਹਿ ਲੈ। ਕਰਨਾ ਤਾਂ ਚਾਹੀਦਾ ਭਾਈ ਕਿ ਆਪਣੀ ਸਾਰੇ ਰਲ ਮਿਲ ਕੇ ਆਵਾਜ਼ ਚੁੱਕੋ ਭਾਈ, ਆਜੋ ਭਾਈ ਰਲ ਮਿਲ ਕੇ। ਹੁਣ ਬਿਪਤਾ ਇੱਥੇ ਕੋਈ ਰਾਜਨੀਤੀ ਦੀ, ਆਪਾਂ ਰਲ ਮਿਲ ਕੇ ਕੰਮ ਕਰੀਏ। ਅਸੀਂ ਬਹੁਤ ਕੁਝ ਕਰ ਸਕਦੇ ਸੀ, ਅਸੀਂ ਬਹੁਤ ਕੁਝ ਕਰ ਲਿਆ, ਅਸੀਂ ਐਂ ਕੀਤਾ, ਸਰਕਾਰ ਕੁਝ ਕਰਦੀ ਨਹੀਂ। ਭਾਵ ਆਪਣੀ ਸਰਕਾਰ ਨੂੰ ਸੈਂਟਰ 'ਚ ਕਰਦੇ ਆ ਬਦਨਾਮ, ਸਰਕਾਰ ਤੋਂ ਬਗੈਰ ਤਾਂ ਕੁਝ ਆਉਣਾ ਵੀ ਨਹੀਂ ਨਾ ਇੱਥੇ। ਭਾਈ ਸਰਕਾਰ ਦੇ ਨਾਲ ਖੜੋ, ਸਾਰੇ ਰਲ ਮਿਲ ਕੇ ਚਲੋ ਭਾਈ, ਲੜਾਈਆਂ ਝਗੜੇ ਫੇਰ ਦੇਖਾਂਗੇ, ਪਹਿਲਾਂ ਇਸ ਬਿਪਤਾ ਦਾ ਹੱਲ ਕਰੀਏ ਭਈ ਜੋ ਆਪਾਂ ਉਹਨਾਂ ਤੋਂ ਲੈਣਾ ਸੈਂਟਰ ਗੌਰਮੈਂਟ ਤੋਂ ਰਲ ਮਿਲ ਕੇ ਲਈਏ। ਨਹੀਂ ਭਾਈ ਲਾਲਚ ਹੈ ਕਿ ਦੁਨੀਆ ਭਾਈ ਹੁਣ ਅੱਗੇ ਇਲੈਕਸ਼ਨ ਆਉਣੀ ਹੈ ਵੀ ਲੋਕ ਕਹਿਣਗੇ ਵਾਹ ਵੀ ਇਹਨਾਂ ਨੇ ਬੜਾ ਕੰਮ ਕੀਤਾ। ਇੱਕ ਤਾਂ ਆਪਣੀ ਮਸ਼ੀਨ 'ਚ ਹੀ ਲਗਿਆ, ਫੋਟੋਆਂ ਖਿਚਾਈਆਂ, ਕੱਪੜੇ ਬੜੇ ਸਜ ਧਜ ਕੇ ਜਾਂਦੇ ਆ। ਉਹ ਜਾਣਾ ਬਾੜ ਦੇ ਵਿੱਚ ਆ, ਬੜੀਆਂ ਪੱਗਾਂ ਪੁੱਗਾਂ ਸਜਾ ਕੇ ਜਾਣਾ, ਪੂਰੇ ਕਰੀਮ ਸ਼ਰੀਮਾ ਲਾ ਕੇ, ਉੱਥੇ ਤਾਂ ਭਾਈ ਪਾਣੀ 'ਚ ਵੜ, ਬਿਪਤਾ ਦੇ ਵਿੱਚ ਵੜ, ਕਿ ਜਿਨ੍ਹਾਂ ਨੂੰ ਉਹਦੇ ਪ੍ਰੇਮ ਹੁੰਦਾ ਨਾ, ਕਿ ਐਸੇ ਦੇਖੇ ਨੇ ਮੰਤਰੀ ਬਾਹਰ ਦੇਸ਼ਾਂ ਦੇ ਵਿੱਚ ਦੇਖੇ ਨੇ, ਜਿਸ ਨੂੰ ਅਸੀਂ ਦੁਨੀਆ ਦਾ ਸਭ ਤੋਂ ਵੱਡਾ ਅੱਜ ਸਮੇਂ ਦੇ ਵਿੱਚ ਤਾਨਾਸ਼ਾਹ ਮੰਨਦੇ ਆ ਨਾ, ਨਾਰਥ ਕੋਰੀਆ ਕਿਮ ਜੋਂਗ, ਉਹ ਖੁਦ ਆਪਣੇ ਕੱਪੜੇ ਉਤਾਰ ਕੇ ਭਾਵ ਪਾਣੀ ਦੇ ਵਿੱਚ ਵੜਦਾ, ਖੇਤਾਂ ਦੇ ਵਿੱਚ ਵੜਦਾ, ਖੇਤਾਂ ਦੀਆਂ ਫਸਲਾਂ ਨੂੰ ਚੈੱਕ ਕਰਦਾ। ਐਵੇਂ ਨਹੀਂ ਦੁਨੀਆ ਨੂੰ ਇੰਨਾ ਮੰਨਦੀ ਪੂਜਦੀ, ਸਾਡੇ ਲਈ ਤਾਨਾਸ਼ਾਹ ਨਹੀਂ ਹੋ ਸਕਦਾ ਭਾਈ। ਉੱਥੇ ਲੋਕ ਦਾ ਵਾਸਤੇ ਉਹ ਭਗਵਾਨ ਹੈ, ਜਿਹਨੇ ਉਹਨੇ ਸਿਸਟਮ ਬਣਾਏ ਹੋਏ ਨੇ, ਸਭ ਦੇ ਰੇਖ ਕਰਦਾ, ਮਾੜਾ ਕੰਮ ਨਹੀਂ ਕਰਨਾ, ਹਰ ਇੱਕ ਨੂੰ ਉਪਦੇਸ਼ ਦਿੰਦਾ। ਤੇ ਇੰਨੀ ਤਾਕਤ ਆ ਉਹਦੇ ਵਿੱਚ, ਏਕਤਾ ਉਹਦੀ, ਉਹਦੇ ਦੇਸ਼ ਦੀ ਸਾਰੀ ਜਨਸੰਖਿਆ ਉਹਦੇ ਨਾਲ ਹੈ। ਏਕਤਾ ਕਰਕੇ ਦੇਸ਼ ਪੂਰਾ ਗਾ। ਅਮਰੀਕਾ ਨੂੰ ਅੱਖਾਂ ਕੱਢਦਾ ਅਗਲਾ, ਅਮਰੀਕਾ ਵਾਲਾ ਵੀ ਹੱਥ ਜੋੜ ਕੇ ਖੜਦਾ, ਨਾ ਵੀ ਇਹਨੇ ਪਤਾ ਨਹੀਂ, ਕਹਿੰਦਾ ਮੈਂ ਤਾਂ ਮਰੂੰਗਾ ਮਰੂੰਗਾ, ਛੱਡਦਾ ਤੈਨੂੰ ਵੀ ਨਹੀਂ ਮੈਂ, ਕਿ ਲੈ ਸੀ ਤੂੰ ਪੰਗਾ, ਹੱਥ ਜੋੜਦਾ। ਕਿਤੇ ਹਿੰਮਤ ਹੋਈ ਹੈ ਅਮਰੀਕਾ ਵਾਲਿਆਂ ਦੀ ਕਹਿਣ ਨੂੰ? ਏਕਤਾ ਦੀ ਗੱਲ ਹੁੰਦੀ ਹੈ ਇੱਥੇ, ਏਕਤਾ ਦੀ ਗੱਲ, ਮੈਨੂੰ ਬਣਾ ਦਿਓ ਮੈਂ ਬਣੂੰਗਾ, ਮੈਂ ਦੇਖੋ ਕੀ ਕਰਦਾ। ਵੀ ਭਾਵ ਤੂੰ ਇਹੀ ਸੁੱਖਾਂ ਭਾਲਦਾ, ਮੈਂ ਅੱਗੇ ਬਾੜ ਆਵੇ ਹੜ੍ਹ ਆਉਣ ਤੇ ਮੈਂ ਤੁਹਾਡੇ ਕੰਮ ਸਵਾਰਾਂ, ਕਿ ਤੇਰੇ ਮਰੇ ਤੇ ਮੈਂ ਆਵਾਂ। ਇਹ ਅਰਦਾਸ ਨਹੀਂ ਕਰਦੇ ਸਤਿਗੁਰ ਸੱਚੇ ਪਾਤਸ਼ਾਹ ਐਸੀ ਬਿਪਤਾ ਆਵੇ ਨਾ, ਸਾਰੇ ਰਲ ਮਿਲ ਕੇ ਆਪਾਂ ਐਸੀ ਭਾਈ ਮਨ ਦੇ ਵਿੱਚ ਭਾਵਨਾ ਰੱਖੀ ਹੈ। ਆ ਸਾਡੀ ਇਹ ਭੇਦ ਭਾਵ ਵਾਲੀ ਨੀਤੀ ਨੇ ਨਾ ਆ ਬੇੜਾ ਗਰਕ ਕੀਤਾ ਪਿਆ ਦੇਸ਼ ਕੌਮ ਪੰਜਾਬ ਦਾ।
ਧਰਮ ਦਾ ਬੇੜਾ ਗਰਕ ਕੀਤਾ ਪਿਆ ਇਹਨਾਂ ਨੇ। ਜੇ ਕਿਤੇ ਇਕੱਤਰ ਹੁੰਦੇ, ਕਿਹੜੀਆਂ ਸਰਕਾਰਾਂ, ਕਿਹੜੇ ਦੇਸ਼, ਸਭ ਨੇ ਭੈ ਖਾਣਾ ਸੀ ਨਾ ਬਈ। ਹੁਣ ਤਾਂ ਜਿੱਧਰ ਨੂੰ ਮੂੰਹ 'ਚ ਕੋ ਨਵਾਂ ਡੇਰਾ, ਨਵੀਂ ਸੰਸਥਾ, ਨਵੇਂ ਪ੍ਰਧਾਨ, ਚਾਰੋਂ ਤਰਫ ਇਹੀ ਹੈ ਨਾ। ਹਰ ਇੱਕ ਦੇ ਆਪਦੇ ਆਪਦੇ ਘੋੜੇ ਦੱਬੇ ਹੋਏ ਨੇ। ਕਿ ਤੁਹਾਨੂੰ ਸਿਖਾਉਣਾ ਕਿਵੇਂ ਸੀ, ਉਹ ਤਾਂ ਆਪ ਘਰਾਂ 'ਚ ਵੜੇ ਬੈਠੇ ਨੇ। ਇਹੀ ਹੋ ਰਿਹਾ ਨਾ। ਇਸ ਕਰਕੇ ਪਾਤਸ਼ਾਹ ਨਾਨਕ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆ। ਜੇ ਸੰਤ ਲੱਭਣਾ ਹੈ ਕਿ ਤੂੰ ਪੱਕਾ ਲੱਭ। ਇੱਥੇ ਜੇ ਕੋਈ ਸੰਤ ਪੱਕਾ ਹੈ, ਕੇਵਲ ਤੋਂ ਕੇਵਲ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕੋਈ ਹੋਰ ਨਹੀਂ ਹੈ। ਉਹ ਤਾਂ ਵਾਰ-ਵਾਰ ਬੇਨਤੀ ਕਰਦੇ ਆ ਵੀ ਆਪਾਂ ਤਾਂ ਸਿੱਧੇ ਸਾਦੇ ਨਾਰਮਲ ਜਿਹੇ ਇਨਸਾਨ ਆ, ਤੁਹਾਡੇ ਵਾਂਗੂ ਪਾਠ ਪੂਜਾ ਨਹੀਂ ਕਰਦੇ, ਕੋਈ ਮਾਲਾ ਨਹੀਂ ਫੜਦੇ। ਲਿਆਓ ਵੀ ਕੋਈ ਬਾਬਾ ਦਿਖਾ ਦਿਓ, ਕੋਈ ਕਰਦੇ ਚਮਤਕਾਰ। ਵੀ ਸਾਨੂੰ ਤਾਂ ਉਹਨਾਂ ਵਰਗੇ ਜੰਤਰ ਮੰਤਰ ਵੀ ਨਹੀਂ ਆਉਂਦੇ। ਲਿਆਓ ਜਿਹੜਾ ਬਾਬੇ 'ਚ ਪਾਵਰਾਂ ਸ਼ਕਤੀਆਂ ਹੈਗੀਆਂ, ਜਿਹੜੀ ਜਗ੍ਹਾ ਦੇ ਵਿੱਚ ਦਿਖਾ ਦਿਓ ਕਿ ਲੈ ਜਾਓ ਫੜ ਕੇ, ਆ ਦੇਖ ਵੀ ਤੈਨੂੰ ਕੋਈ ਅਕਲ ਨਹੀਂ ਸੀ, ਦੇਖ ਪਾਵਰ ਸ਼ਕਤੀ ਦਿਖਾਓ। ਖੁੱਲਾ ਚੈਲੰਜ ਆ ਹੋਲ ਆਫ ਵਰਲਡ, ਜਿੱਥੇ ਵੀ ਦੁਨੀਆ ਕਹਿੰਦੀ ਹੈ ਕਿ ਸਾਡੇ ਬਾਬੇ ਬੜੇ ਮਹਾਨ ਆ, ਮਹਾਨ ਕੋਲ ਲੈ ਕੇ ਤਾਂ ਜਾ, ਦੇਖ ਲਈਏ ਮਹਾਨਤਾ ਉਹਦੀ ਕਿਹੋ ਜਿਹੀ ਹੈ। ਫਿਰ ਆਪਣੇ ਆਪ ਲੱਗੇਗਾ ਵਾਕਈ ਵੀ ਮੈਂ ਤਾਂ ਬੜਾ ਗਲਤ, ਸੱਚ ਤਾਂ ਇੱਥੇ ਹੈ। ਸਾਨੂੰ ਸੱਚ ਗੁਰੂ ਗ੍ਰੰਥ ਸਾਹਿਬ ਚ ਨਜ਼ਰ ਆਉਂਦਾ, ਜਿਹਦੇ ਚਰਨੀ ਲੱਗੇ ਆ, ਹਮੇਸ਼ਾ ਵਾਸਤੇ ਲੱਗੇ ਆ ਤੇ ਵਾਹਿਗੁਰੂ ਲਾਈ ਰੱਖੇ। ਸਾਡੇ ਲਈ ਇਹੀ ਹੈ, ਜੋ ਇਹ ਕਹਿੰਦਾ ਹੁੰਦਾ ਉਹੀ ਹੈ ਕਿ ਵਾਹਿਗੁਰੂ ਨੇ ਜੋ ਅਸੀਂ ਕਰਨੇ ਆ ਕਰਮ, ਫਲ ਉਹਨਾਂ ਦੇ ਮਿਲਣਾ। ਹੁਣ ਤੂੰ ਬਿਪਤਾ ਖੁਦ ਬੀਜੀ ਹੋਈ ਹੈ ਤੇ ਬਿਪਤਾ ਨੂੰ ਬਿਪਤਾ ਹੀ ਲੱਗਣੀ ਆ। ਕਿ ਬਿਪਤਾ ਨੂੰ ਭਾਈ ਬਿਪਤਾ ਹੀ ਲੱਗਣੀ ਹੈ। ਤੈਨੂੰ ਕਿਹਨੇ ਕਿਹਾ ਸੀ ਭਾਈ ਕਿ ਜਿੱਥੇ ਦਰਿਆ ਨੇ ਉੱਥੇ ਤੱਕ ਤੂੰ ਆਪਣੀਆਂ ਫਸਲਾਂ ਬੀਜ ਘਰ ਪਾ, ਉਹ ਤਾਂ ਜਗ੍ਹਾ ਤੇਰੀ ਨਹੀਂ ਹੈ ਨਾ। ਕਿ ਤੂੰ ਤਾਂ ਭਾਈ ਖਾਲੀ ਪਈ ਜਗ੍ਹਾ ਦੇਖ ਕੇ ਆਪਦੇ ਮਲਲੇ ਪਾਈ ਕਿ ਚਾਰੋਂ ਤਰਫ ਆਪਾਂ ਵੀ ਏਦਾਂ ਹੀ ਕਰਦੇ ਹਾਂ ਨਾ, ਜਿਉਂ ਸੜਕਾਂ ਮਲਦੇ ਆ, ਕਿਤੇ ਆਉਣਾ ਨਹੀਂ ਜਾਣਾ ਨਹੀਂ, ਕੋਈ ਦੁੱਖ ਨਹੀਂ ਦੇਖਣਾ ਸੁੱਖ ਨਹੀਂ ਦੇਖਣਾ, ਆਪਣਾ ਹੀ ਕੰਮ ਕਰਨਾ ਵਾ। ਜੇ ਉੱਥੇ ਕਹਿੰਦੇ ਇੱਥੇ ਸਾਡੇ ਵੀ ਕਹਿੰਦੇ ਸਰਕਾਰੀ ਜਗ੍ਹਾ, ਸਰਕਾਰੀ ਇੱਥੇ ਭਾਈ ਸਭ ਲਈ ਹੈ, ਉਹ ਕਿਸੇ ਇੱਕ ਦਾ ਮਾਲਕ ਨਹੀਂ ਬਣ ਕੇ ਬੈਠ ਸਕਦਾ ਹੁੰਦਾ ਉੱਥੇ। ਹੋਇਆ ਇੱਕ ਦਿਨ ਦੋ ਦਿਨ ਆ ਸੜਕਾਂ ਤੇ ਕੂੜਾ ਕਰਕਟ ਪਿਆ ਹੁੰਦਾ ਵਾ, ਮਲਬਾ ਪਿਆ ਹੁੰਦਾ, ਦੋ ਦੋ ਤਿੰਨ ਤਿੰਨ ਸਾਲ ਪਿਆ ਰਹਿੰਦਾ ਵਾ। ਕਿਉਂ ਭਾਈ ਇਕੱਲੇ ਵਾਸਤੇ ਸਰਕਾਰੀ ਹੈ, ਇਹ ਸਭ ਦੀ ਹੈ। ਪਰ ਅਸੀਂ ਕਰਦੇ ਹਾਂ ਇਹੀ ਮਿੱਟੀ ਗੰਦਗੀ ਰੁੜ ਰੁੜ ਕੇ ਨਾਲੀ ਜਾਂਦੀ ਹੈ, ਨਾਲੀਆਂ ਬਲੌਕ ਹੋ ਰਹੀ ਹੈ, ਪਾਣੀ ਚੜ੍ਹਦਾ ਜਾ ਰਿਹਾ। ਜਦੋਂ ਦੋ ਚਾਰ ਘੰਟੇ ਫਿਰ ਹੱਥ ਜੋੜ ਬੇਨਤੀ ਕਰ ਦਿਓ ਜੀ, ਬੇਨਤੀ ਕਰ ਦਿਓ, ਗਰੀਬ ਸੀ। ਬਿਪਤਾ ਵੀ ਤੂੰ ਆਪ ਹੀ ਪਾਈ ਹੋਈ ਹੈ ਭਲਿਆ ਮਾਨਸਾ, ਤੂੰ ਬਿਪਤਾ ਬੀਜੀ ਹੈ ਤੇ ਬਿਪਤਾ ਨੂੰ ਬਿਪਤਾ ਹੀ ਲੱਗਣੀ ਹੈ। ਜੇ ਤੂੰ ਚੰਗੇ ਕਰਮ ਕੀਤੇ ਹੁੰਦੇ, ਸਭ ਦੇ ਭਲੇ ਦੀ ਸੋਚਦਾ ਕਿ ਨਹੀਂ ਭਾਈ ਇਹ ਮਾੜਾ ਕਰਮ ਮੈਂ ਤਾਂ ਨਹੀਂ ਕਰਨਾ। ਜਦੋਂ ਨਹੀਂ ਕਰੇਗਾ, ਪਾਤਸ਼ਾਹ ਕਹਿੰਦੇ ਤੂੰ ਮਾੜੇ ਕਰਮ ਛੱਡ, ਤੇਰੇ ਕੋਲ ਤਾਂ ਜੰਮ ਹੀ ਨਹੀਂ ਹੋਣੇ। ਪਰ ਤਨ ਦੋ ਕਿਛ ਪਾਪ ਨਾ ਭੇੜੇ, ਜਮ ਜੰਦਾਰਣਾ ਆਵੇ ਨੇੜੇ।
ਕਿ ਭਾਈ ਜਦੋਂ ਤੂੰ ਸਭ ਦਾ ਹੀ ਭਲਾ ਕਰੇਂਗਾ, ਭਲੇ ਦੀ ਗੱਲ ਕਰੇਂਗਾ, ਬੁਰਾਈ ਦਾ ਸਾਥ ਛੱਡੇਂਗਾ। ਇਹ ਨਹੀਂ ਕਿ ਸ਼ਰਾਬੀਆਂ ਦਾ ਸਾਥ ਦੇਣਾ, ਨਸ਼ੇੜੀਆਂ ਦਾ ਸਾਥ ਦੇਣਾ ਕਿ ਭਲੇ ਦਾ ਕੰਮ ਨਹੀਂ ਬਈ। ਜਦੋਂ ਤੂੰ ਸਹੀ ਜਗ੍ਹਾ ਸਾਥ ਦੇਵੇਂਗਾ, ਭਾਵੇਂ ਉਹ ਤੇਰਾ ਦੁਸ਼ਮਣ ਵੀ ਹੈ, ਜੇ ਉਹਦੇ ਨਾਲ ਖੜਾ ਨਾ, ਤੇ ਤਾਂ ਵੀ ਗੁਰੂ ਨਾਨਕ ਸਾਹਿਬ ਦੇ ਘਰ ਤੇਰੀ ਹਾਜ਼ਰੀ ਚੰਗੇ ਇਨਸਾਨਾਂ 'ਚ ਲੱਗਣੀ ਹੈ। ਜੇ ਭਾਵੇਂ ਮਿੱਤਰ ਨਾਲ ਖੜ ਕੇ ਕੋਈ ਬੁਰਾਈ ਦਾ ਬੂਟਾ ਲਾਉਣਾ ਹੈ ਕਿ ਕਿਸੇ ਨਸ਼ੇੜੀ ਨੂੰ, ਕਿਸੇ ਦਾਰੂ ਵਾਲੇ ਨੂੰ ਇਹਨੂੰ ਰੋਕਣ ਦੀ ਬਜਾਏ ਪਿਲਾਉਣਾ ਹੈ, ਤੇ ਭਾਈ ਤੂੰ ਦੋਖੀ ਹੈ। ਜੋ ਕੰਮ ਬੁਰੇ ਹੈ, ਬੁਰੇ ਕੰਮ ਕਾ ਬੁਰਾ ਨਤੀਜਾ। ਆਉਣ ਜੋ ਅਸੀਂ ਭੁਗਤਣਾ ਨਾ, ਜੋ ਕੁਝ ਹੋ ਰਿਹਾ ਹੈ ਇੱਥੇ, ਕੇਵਲ ਤੋਂ ਕੇਵਲ ਹਰ ਕੋਈ ਅਰਦਾਸ ਕਰ ਸਕਦਾ, ਹੋਰ ਕੁਝ ਨਹੀਂ ਹੋਣਾ ਕਿ ਕੇਵਲ ਤੋਂ ਕੇਵਲ ਸਤਿਗੁਰ ਸੱਚੇ ਪਾਤਸ਼ਾਹ ਜੀ ਅਬ ਕੀ ਵਾਰ ਬਖਸ਼ ਬੰਦੇ ਮੇਰੇ ਕਿਰਪਾ, ਮੈਨੂੰ ਕਿਰਪਾ ਕਰ ਬਖਸ਼ ਕਰ ਦੇ, ਮੈਂ ਅੱਗੇ ਤੇ ਚੰਗੇ ਕਰਮ। ਬਿਪਤਾ ਹਰ ਸਾਲ ਆਉਣੀ ਹੈ, ਚੰਗੇ ਫੇਰ ਨਹੀਂ ਕਰਨੇ ਹੁੰਦੇ ਆਪਾਂ, ਕਿ ਚੰਗੇ ਫੇਰ ਨਹੀਂ ਕਰਨੇ ਹੁੰਦੇ ਆਪਾਂ, ਮਾੜੇ ਫੇਰ ਕਰਨੇ ਆ। ਬੁਰਾਈ ਦਾ ਮਾਰਗ ਛੱਡਣਾ ਕੋਈ ਨਹੀਂ ਤੇ ਸੁੱਖ ਆਉਣੇ ਕਿੱਥੋਂ ਆ? ਦੁਖੀ ਹੈ ਤੇ ਦੁਖੀ ਰਹੇਗਾ, ਜ਼ਿੰਦਗੀ ਬੀਤ ਗਈ ਦੁੱਖਾਂ 'ਚ ਕਰਦੇ, ਕੋਈ ਬਦਲਾਵ ਨਹੀਂ ਆਇਆ। ਜਿਨ੍ਹਾਂ ਨੇ ਕਿਤੇ ਇਸ ਬੁਰਾਈ ਦਾ ਮਾਰਗ ਛੱਡਿਆ, ਉਹ ਸਿੱਧੇ ਮਾਰਗ ਤੇ ਆ ਗਏ ਭਾਈ। ਉਹ ਜਿਵੇਂ ਭਾਈ ਬਿਧੀ ਚੰਦ ਦੀ ਗੱਲ ਕੀਤੀ ਸੀ, ਉਹਨੂੰ ਵਿਸ਼ਵਾਸ ਸੀ, ਭਰੋਸਾ ਸੀ। ਤੈਨੂੰ ਅਰਦਾਸ ਤੇ ਕੋਈ ਭਰੋਸਾ ਨਹੀਂ ਹੈ, ਤੈਨੂੰ ਗੁਰੂ ਨਾਨਕ ਸਾਹਿਬ ਤੇ ਭਰੋਸਾ ਨਹੀਂ, ਵਿਸ਼ਵਾਸ ਨਹੀਂ। ਅਰਦਾਸ ਕੀਤੀ ਭਾਈ ਬਿਧੀ ਚੰਦ ਜੀ ਨੇ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਜਦੋਂ ਚਰਨੀ ਲੱਗਿਆ ਨਾ, ਜੋ ਸ਼ਰਨ ਆਵੇ ਤਿਸ ਕੰਠ ਲਾਵੇ ਹੀ ਬਿਰਦ ਸੁਆਮੀ ਸੰਦਾ। ਕਹਿੰਦੇ ਭਾਈ ਕੀ ਕਰਦਾ? ਕਹਿੰਦੇ ਮਹਾਰਾਜ ਚੋਰੀਆਂ ਕਰਦਾ, ਠੱਗੀਆਂ ਕਰਦਾ। ਕਹਿੰਦੇ ਚੱਲ ਆਇਆ, ਤੇਰਾ ਕਿੱਤਾ ਇਹੀ ਰਹੂਗਾ, ਪਰ ਵਿਧੀ ਬਦਲ ਦਿੰਦੇ ਆ, ਕਰਨੀ ਤੇ ਕਰਵਾਉਣਾ ਤੇ ਤੋ ਅਸੀਂ ਵੀ ਇਹੀ ਕੁਛ ਹੁੰਦਾ ਵਾ। ਕੀ ਕਰਾਇਆ ਸੀ? ਕਹਿੰਦੇ ਜਿਹੜੇ ਹੁਣ ਦੁਸ਼ਾਲੇ ਤੇ ਘੋੜੇ ਲੈ ਕੇ ਗਏ ਸੀ ਨਾ, ਹੁਣ ਉਹਨਾਂ ਨੇ ਖੋਹਿਆ, ਤੇ ਤੂੰ ਇਹ ਅੱਛਾਈ ਦਾ ਕਰਮ ਆ ਦੂਸਰੇ ਵਾਸਤੇ, ਜਿਹਦੇ ਵਾਸਤੇ ਦੂਸਰੇ ਦਾ ਕਿਤਾ ਭਲਾ ਹੁੰਦਾ, ਕਿ ਭਾਈ ਫਿਰ ਇਹ ਕੰਮ ਵੀ ਚੱਲਣ ਕਰਨਾ ਹੋ ਜਾਂਦਾ।